ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਹੈ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਸਾਡੇ ਚੈਨਲ ਤੇ ਪਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ, ਤੇ ਰਿਸ਼ਤੇ ਦੀ ਐਡ ਦੀ ਫੀਸ ਜੋ ਵੀ ਹੋਵੇਗੀ ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਤਾਂ ਆਓ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੇ ਕੁਝ ਨਵੇਂ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਹੁਸ਼ਿਆਰਪੁਰ, ਕਾਸਟ ਰਾਮਗੜ੍ਹੀਆ, ਕੱਦ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਜੀ ਤੇ ਉਮਰ ਹੈ ਇਹਨਾਂ ਦੀ ਬੱਤੀ ਸਾਲ ਤੇ ਪੜ੍ਹਾਈ ਇਹਨਾਂ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ। ਭਰਾ ਇਹਨਾਂ ਦਾ ਇੱਕ ਆ ਜੀ, ਮੈਰਿਡ ਹੈ ਤੇ ਕੰਮ ਹੈ ਇਹਨਾਂ ਦਾ software engineering, work from home, ਤੇ ਸਾਰਾ ਪਰਿਵਾਰ ਜੀ ਗੁਰਸਿੱਖ ਅੰਮ੍ਰਿਤਧਾਰੀ ਹੈ। ਤੇ ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਲੜਕੀ। ਤੇ ਨਾਲ ਹੀ ਫੈਮਿਲੀ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਫੋਨ ਕਾਲ ਤੇ ਇਹਨਾਂ ਤੋਂ ਸਿੱਧੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਰਿਸ਼ਤਾ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜਤਿੰਦਰਪਾਲ ਸਿੰਘ, ਪਤਾ ਇਹ ਲੁਧਿਆਣਾ ਤੋਂ ਨੇ। ਕੱਦ ਇਹਨਾਂ ਦਾ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਜੀ ਤੇ ਕਾਸਟ ਇਹਨਾਂ ਦੀ ਖੱਤਰੀ ਸਿੱਖ ਹੈ ਤੇ ਗੋਤ ਇਹਨਾਂ ਦਾ ਸੇਠੀ ਹੈ। ਉਮਰ ਹੈ ਇੱਕ ਤਿੰਨ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਜਨਮ ਦਾ ਟਾਈਮ ਹੈ ਇਹਨਾਂ ਦਾ ਤਿੰਨ ਵੱਜ ਕੇ ਪਚਵੰਜਾ ਪੀ ਐਮ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਡਿਪਲੋਮਾ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੀ। ਤੇ ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਹੈ ਤੇ ਇੱਕ ਅਨਮੈਰਿਡ ਹੈ। ਪਿਤਾ ਇਹਨਾਂ ਦੇ ਰਿਟਾਇਰਡ ਪੰਜਾਬ ਪੁਲਿਸ ਦੇ ਵਿੱਚੋਂ ਨੇ ਜੀ ਤੇ ਕੰਮਕਾਰ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਕੋਈ ਤੇ ਪੱਚੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਸੈਲਰੀ ਹੈ, ਵਧੀਆ ਆਮਦਨ ਹੈ ਜੀ। ਤੇ ਨਾਲ ਇਹਨਾਂ ਦੇ ਦੋ ਨੰਬਰ ਦਿੱਤੇ ਗਏ ਨੇ, ਤੁਸੀਂ ਫੋਨ ਕਾਲ ਤੇ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪਕ ਜਿੰਦਲ, ਪਤਾ ਹੈ ਲੁਧਿਆਣਾ ਸ਼ਹਿਰ ਤੋਂ ਨੇ ਜੀ। ਗੋਤ ਇਹਨਾਂ ਦਾ ਬਾਣੀ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਤੇ ਉਮਰ ਹੈ ਇਹਨਾਂ ਦੀ ਇੱਕ ਗਿਆਰਾਂ ਉੱਨੀ ਸੌ ਛਿਆਸੀ ਦਾ ਡੇਟ ਆਫ ਬਰਥ ਹੈ ਜੀ। ਤੇ ਜਨਮ ਦਾ ਟਾਈਮ ਹੈ ਜੀ ਗਿਆਰਾਂ ਵੱਜ ਕੇ ਪੰਤਾਲੀ ਏ ਐਮ ਦਾ ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ। ਭੈਣਾਂ ਇਹਨਾਂ ਦੀਆਂ ਤਿੰਨ ਨੇ ਜੀ, ਮੈਰਿਡ ਨੇ, ਵਿਆਹੀਆਂ ਹੋਈਆਂ ਨੇ ਸਾਰੀਆਂ। ਭਰਾ ਇਹਨਾਂ ਦਾ ਇੱਕ ਆ ਜੀ ਤੇ ਕੰਮਕਾਰ ਹੈ ਇਹਨਾਂ ਦਾ ਫੁੱਟਵੀਅਰ ਹੋਲਸੇਲ ਦਾ ਬਿਜ਼ਨਸ ਹੈ ਇਹਨਾਂ ਦਾ। ਤੇ ਪਿਤਾ ਦਾ ਨਾਮ ਹੈ ਜੀ ਰਾਕੇਸ਼ ਜਿੰਦਲ ਤੇ ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ ਹੈ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਿਤਪਾਲ ਸਿੰਘ ਤੇ ਗੋਤ ਇਹਨਾਂ ਦਾ ਲੁਬਾਣਾ ਜੀ ਤੇ ਪਤਾ ਇਹਨਾਂ ਦਾ ਜਲੰਧਰ ਤੋਂ ਨੇ। ਉਮਰ ਹੈ ਇਹਨਾਂ ਦੀ ਗਿਆਰਾਂ ਨੌ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਆ ਜੀ ਛੇ ਫੁੱਟ ਦੀ ਹਾਈਟ ਹੈ ਇਹਨਾਂ ਦੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਮੈਨੇਜਮੈਂਟ ਡਿਪਲੋਮੇ ਦੀ ਤੇ ਪਿਤਾ ਇਹਨਾਂ ਦੇ ਰਿਟਾਇਰਡ ਜੇਸੀਓ ਆਰਮੀ ਦੇ ਵਿੱਚ ਸੀ ਤੇ ਪਾਸਪੋਰਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਜੀ। ਤੇ ਮਾਤਾ ਇਹਨਾਂ ਦੇ ਐਕਸ ਐਡਮਿਨ ਆਫੀਸਰ ਸੀਗੇ ਫਾਈਨੈਂਸ ਕੰਪਨੀ ਦੇ ਵਿੱਚ। ਤੇ ਕੰਮਕਾਰ ਹੈ ਜੀ, ਇਹ ਮੁੰਡਾ ਜੋਬ ਇਨ ਮੈਨੇਜਰ ਦੀ ਜੋਬ ਕਰਦਾ ਤੇ ਮੁੰਡਾ ਇਹ ਤਲਾਕਸ਼ੁਦਾ ਹੈ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਤੇ ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੱਕ ਹੋਵੇ ਜੀ। ਤੇ ਬਾਕੀ ਇਹਨਾਂ ਦੇ ਨੰਬਰ ਦਿੱਤੇ ਗਏ ਨੇ ਨਾਲ, ਤੁਸੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ ਫੋਨ ਕਾਲ ਤੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਪਤਾ ਇਹਨਾਂ ਦਾ ਕੈਂਥਲ ਹਰਿਆਣਾ ਤੋਂ ਨੇ ਇਹ। ਗੋਤ ਇਹਨਾਂ ਦਾ ਸੰਧੂ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ ਜੀ। ਉਮਰ ਇਹਨਾਂ ਦਾ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਤੇ ਭਰਾ ਇਹਨਾਂ ਦੇ ਦੋ ਨੇ ਜੀ, ਭੈਣ ਇਹਨਾਂ ਦੀ ਇੱਕ ਹੈ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਏ ਤੇ ਨਾਲੇ ਬੀ ਐਡ, ਐਮ ਏ ਕਰੀ ਹੋਈ ਹੈ ਜੀ ਤੇ N T T, P S T E T ਤੇ ਨਾਲੇ ਇਹਨਾਂ ਨੇ ਕਰੀ ਹੋਈ ਹੈ C T E T qualify qualified ਤੇ C C F A, three year experience ਹੈ ਜੀ ਇਹਨਾਂ ਨੂੰ ਟੀਚਰ ਦਾ। ਤੇ ਫਾਦਰ ਇਹਨਾਂ ਦੇ ਐਗਰੀਕਲਚਰ ਦਾ ਕੰਮ ਕਰਦੇ ਨੇ ਜੀ। ਤੇ ਮੰਗ ਹੈ ਕਿ ਮੁੰਡਾ ਵਧੀਆ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਪ੍ਰਾਈਵੇਟ ਜੋਬ ਕਰਦਾ ਹੋਵੇ, ਪੀ ਆਰ ਫਰੋਮ ਕੈਨੇਡਾ ਦੇ ਵਿੱਚ ਹੋਵੇ ਜੀ, ਮੁੰਡਾ ਆਸਟ੍ਰੇਲੀਆ 'ਚ ਹੋਵੇ ਜਾਂ ਯੂ ਐਸ ਏ ਤੋਂ ਹੋਵੇ, ਪੀ ਆਰ ਹੋਵੇ ਜੀ। ਤੇ ਪੰਜ ਤੋਂ ਦਸ ਕਿੱਲੇ ਜ਼ਮੀਨ ਹੋਣ ਲੜਕੇ ਕੋਲ ਤੇ ਹੋਰ ਪਰਿਵਾਰ ਦੀ ਕੋਈ ਵੀ ਮੰਗ ਨਾ ਹੋਵੇ ਤੇ ਨੇੜੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਬਾਕੀ ਫੋਨ ਨੰਬਰ ਦਿੱਤਾ ਗਿਆ ਇਹਨਾਂ ਦਾ, ਤੁਸੀਂ ਫੋਨ ਕਾਲ 'ਤੇ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਪ੍ਰੀਤ ਸਿੰਘ, ਪਤਾ ਹੈ ਅੰਮ੍ਰਿਤਸਰ ਤੋਂ ਨੇ। ਕਾਸਟ ਇਹਨਾਂ ਦੀ ਅਰੋੜਾ ਹੈ ਤੇ ਕੱਦ ਇਹਨਾਂ ਦਾ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਮ ਬੀ ਏ ਦੀ। ਭਰਾ ਇਹਨਾਂ ਦਾ ਇੱਕ ਆ ਜੀ, ਅਨਮੈਰਿਡ ਹੈ ਤੇ ਕੰਮ ਹੈ ਇਹਨਾਂ ਦਾ ਟੈਕਨੀਕਲ ਇੰਜੀਨੀਅਰ ਨੇ ਜੀ ਇਹ ਅਲਟਰਾਟੈਕ ਕੰਪਨੀ ਦੇ ਵਿੱਚ। ਤੇ ਇਹਨਾਂ ਦੀ ਸੈਲਰੀ ਹੈ ਚਾਲੀ ਹਜ਼ਾਰ ਰੁਪਈਆ ਪਰ ਮੰਥ ਦੀ। ਤੇ ਮੁੰਡਾ ਇਹ ਡਿਵੋਰਸਡ ਆ ਜੀ ਤੇ ਗੁਰਸਿੱਖ ਮੁੰਡਾ ਇਹ। ਮੰਗ ਹੈ ਇਹਨਾਂ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਤੇ ਸਿੰਪਲ ਹੋਵੇ, ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ ਜੀ। ਬਾਕੀ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਫੋਨ ਕਾਲ ਤੇ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਜਿੰਦਰ ਸਿੰਘ, ਪਤਾ ਇਹ ਮੰਗਾਲਾ ਤੋਂ ਨੇ, ਸਿਰਸਾ ਹਰਿਆਣਾ ਕੋਲ ਪਿੰਡ ਹੈ ਜੀ। ਤੇ ਗੋਤ ਇਹਨਾਂ ਦਾ ਬਰਾੜ ਹੈ। ਉਮਰ ਹੈ ਇਹਨਾਂ ਦੀ ਪੰਦਰਾਂ ਅਗਸਤ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਐਮ ਟੈਕ ਦੀ ਤੇ ਕੰਮਕਾਰ ਹੈ ਜੀ ਇਹ ਮੁੰਡਾ ਅਸਿਸਟੈਂਟ ਪ੍ਰੋਫੈਸਰ ਹੈ ਜੀ ਸੀਟੀ ਗਰੁੱਪ ਦੇ ਵਿੱਚ, ਸੀਟੀ ਗਰੁੱਪ ਆਫ ਇੰਸਟੀਟਿਊਸ਼ਨ ਦੇ ਵਿੱਚ, ਤੇ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਨਾਲ ਇਹਨਾਂ ਨੂੰ ਸੋਲਾਂ ਕਿੱਲੇ ਜ਼ਮੀਨ ਦੇ ਆਉਂਦੇ ਨੇ ਤੇ ਪਿਤਾ ਇਹਨਾਂ ਦੇ ਬੈਂਕ ਦੇ ਵਿੱਚ ਮੈਨੇਜਰ ਨੇ ਜੀ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਰੁਣ ਬਜਾਜ ਤੇ ਪਤਾ ਇਹਨਾਂ ਦਾ ਇਹ ਸਮਰਾਲਾ ਤੋਂ ਨੇ। ਉਮਰ ਹੈ ਇਹਨਾਂ ਦੀ ਪੱਚੀ ਦਸੰਬਰ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਹੈ ਸੱਤ ਵੱਜ ਕੇ ਚਾਲੀ ਪੀ ਐਮ ਦੇ ਜੀ। ਤੇ ਕੱਦ ਹੈ ਮੁੰਡੇ ਦਾ ਪੰਜ ਫੁੱਟ ਚਾਰ ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀ ਕੌਮ ਦੀ। ਭਰਾ ਇਹਨਾਂ ਦਾ ਇੱਕ ਮੈਰਿਡ ਆ ਜੀ, ਵਿਆਹਿਆ ਹੋਇਆ। ਭੈਣ ਇਹਨਾਂ ਦੀ ਇੱਕ ਮੈਰਿਡ ਆ ਜੀ, ਵਿਆਹੇ ਹੋਏ ਨੇ। ਤੇ ਕੰਮ ਹੈ ਜੀ ਇਹਨਾਂ ਦਾ ਸੀਨੀਅਰ ਚੈਨਲ ਮੈਨੇਜਰ ਨੇ ਇਹ, ਤੇ ਸੈਲਰੀ ਇਹਨਾਂ ਦੀ ਚਾਲੀ ਹਜ਼ਾਰ ਪਲੱਸ ਆ ਜੀ ਪਰ ਮੰਥ ਦੀ, ਤੇ ਪਲੱਸ ਇਹਨਾਂ ਨੂੰ ਬੋਨਸ ਵੀ ਮਿਲਦਾ ਜੀ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ ਹੋਵੇ ਤੇ ਲੜਕੀ ਵਧੀਆ ਪਰਿਵਾਰ ਤੋਂ ਹੋਵੇ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਾਨਸਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਸਿੱਧੂ ਹੈ ਜੀ। ਉਮਰ ਹੈ ਇਹਨਾਂ ਦੀ ਛੇ ਗਿਆਰਾਂ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਕੱਦ ਹੈ ਇਹਨਾਂ ਦਾ ਛੇ ਫੁੱਟ ਦੀ ਹਾਈਟ ਹੈ ਜੀ ਲੜਕੇ ਦੀ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ ਟੂ ਦੇ ਨਾਲ ਹੀ ਇਹਨਾਂ ਨੇ ਗ੍ਰੈਜੂਏਸ਼ਨ ਦੇ ਨਾਲ I T I the diploma ਕਰਿਆ ਹੋਇਆ ਹੈ। ਤੇ ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਮੈਰਿਡ ਨੇ, ਦੋਨੋਂ ਵਿਆਹੀਆਂ ਹੋਈਆਂ ਨੇ। ਕੰਮਕਾਰ ਹੈ ਇਹਨਾਂ ਦਾ ਜੀ ਛੇ ਕਿੱਲੇ ਜ਼ਮੀਨ ਹੈ ਇਹਨਾਂ ਕੋਲ ਤੇ ਆਪਣਾ ਕਾਰੋਬਾਰ ਆ ਜੀ ਇਹਨਾਂ ਦਾ ਰੈਸਟੋਰੈਂਟਾਂ ਦਾ। ਤੇ ਇਹਨਾਂ ਦੀ ਕਮਾਈ ਹੈ ਡੇਢ ਲੱਖ ਰੁਪਈਆ ਪ੍ਰਤੀ ਮਹੀਨਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਲੜਕੀ ਪੜ੍ਹੀ ਲਿਖੀ ਹੋਵੇ ਜੀ ਤੇ ਘਰ ਸੰਭਾਲਣ ਵਾਲੀ ਹੋਵੇ। ਬਾਕੀ ਜਿਨ੍ਹਾਂ ਨੇ ਆਈਲੈਟਸ ਕਰੀ ਹੋਈ ਹੈ ਤੇ ਐਨ ਆਰ ਆਈ ਰਿਸ਼ਤੇ ਇਹਨਾਂ ਤੋਂ ਦੂਰ ਰਹਿਣ ਜੀ, ਤੇ ਸਿੰਪਲ ਪਰਿਵਾਰ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਬਾਕੀ ਜਿਸ ਨੂੰ ਇਹ ਰਿਸ਼ਤਾ ਸਹੀ ਲੱਗਦਾ ਜੀ, ਸਾਡਾ ਨੰਬਰ ਥੱਲੇ ਦਿੱਤਾ ਗਿਆ ਹੈ, ਉਹ ਸਾਡੇ ਦਿੱਤੇ ਗਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦਾ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ ਹੈ ਜੀ ਪੰਦਰਾਂ ਦੋ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਗੋਤ ਇਹਨਾਂ ਦਾ ਸਿੱਧੂ ਹੈ ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਟੈਕ ਦੀ ਤੇ ਨਾਲ ਹੀ I T ਕਰੀ ਹੋਈ ਹੈ ਇਹਨਾਂ ਨੇ। ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ। ਕੰਮਕਾਰ ਹੈ ਜੀ ਇਹਨਾਂ ਦਾ ਇਹ ਵਨ ਸ਼ੋਪ ਹੈ ਜੀ ਇਹਨਾਂ ਦੀ ਅਲੋਏ ਵੀਲਸ ਦੀ, ਤੇ ਇਹਨਾਂ ਦੀ ਜੋਬ ਇਹਨਾਂ ਵਿਪਰੋ ਕੰਪਨੀ ਦੇ ਵਿੱਚ ਇਹ ਜੋਬ ਕਰਦੇ ਨੇ। ਤੇ ਇਹਨਾਂ ਦੀ ਐਨੂਅਲ ਇਨਕਮ ਆ ਜੀ ਤੇਰਾਂ ਲੱਖ ਦੇ ਤਕਰੀਬਨ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਤੇ ਲੜਕੀ ਨੇ ਬੀਟੈਕ ਕਰੀ ਹੋਵੇ ਜਾਂ ਐਮ ਬੀ ਏ ਕਰੀ ਹੋਵੇ। ਤੇ ਜਨਰਲ ਕਾਸਟ ਵਾਲੇ ਇਹਨਾਂ ਨਾਲ ਕੋਈ ਵੀ ਸੰਪਰਕ ਕਰ ਸਕਦੇ ਨੇ ਜੀ ਰਿਸ਼ਤੇ ਦੇ ਲਈ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਇਹਨਾਂ ਦੇ ਦੋ ਨੰਬਰ ਦਿੱਤੇ ਗਏ ਨੇ, ਤੁਸੀਂ ਫੋਨ ਕਾਲ 'ਤੇ ਇਹਨਾਂ ਤੋਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਇਸ ਰਿਸ਼ਤੇ ਬਾਰੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਿਰੋਜ਼ਪੁਰ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਕੌਸ਼ਿਕ ਹੈ। ਉਮਰ ਹੈ ਇਹਨਾਂ ਦੀ ਸੱਤ ਛੇ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਪਾਸ ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਆ ਜੀ, ਮੈਰਿਡ ਆ, ਵਿਆਹੀ ਹੋਈ ਹੈ ਤੇ ਭਰਾ ਇਹਨਾਂ ਦੇ ਦੋ ਮੈਰਿਡ ਨੇ, ਵਿਆਹੇ ਹੋਏ ਨੇ ਜੀ। ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਕੰਮਕਾਰ ਹੈ ਜੀ ਇਹਨਾਂ ਦਾ, ਇਹ ਮੁੰਡਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ ਤੇ ਪੀ ਆਰ ਅਪਲਾਈ ਕਰੀ ਹੋਈ ਹੈ ਇਹਨਾਂ ਨੇ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ ਤੇ ਨਰਸਿੰਗ ਕੀਤੀ ਹੋਵੇ ਲੜਕੀ ਨੇ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਨਵੇਂ ਰਿਸ਼ਤੇ ਜੀ। ਆਪਾਂ ਹਰ ਰੋਜ਼ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਉਂਦੇ ਹਾਂ। ਬਾਕੀ ਜਿਹੜਾ ਵੀ ਰਿਸ਼ਤਾ ਆਪਣੇ ਚੈਨਲ ਦੀ ਵੀਡੀਓ ਦੇ ਵਿੱਚ ਦਿੱਤਾ ਹੁੰਦਾ ਜੀ, ਨਾਲ ਫੈਮਿਲੀ ਦਾ ਨੰਬਰ ਦਿੱਤਾ ਹੁੰਦਾ। ਤੇ ਜਿਹੜਾ ਵੀ ਰਿਸ਼ਤਾ ਤੁਸੀਂ ਕਰਨਾ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਧਿਆਨ ਨਾਲ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ ਹੁੰਦਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।